ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਾਪੇ ਅੰਧੇਰ ਪਲੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਜੋ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਸਦਕਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਯੂਨੀਵਰਸਿਟੀ ਦੇ ਬਹੁਤ ਸਾਰੇ ਬੱਚਿਆਂ ਪਾਸੋਂ ਔਰ ਅਲੱਗ-ਅਲੱਗ ਅਕੈਡਮੀਆਂ ਚੋਂ ਆਏ ਛੋਟੇ ਭੁਜੰਗੀ ਸਿੰਘਾਂ ਪਾਸੋਂ ਸਤਿਗੁਰਾਂ ਦੀਆਂ ਵਿਚਾਰਾਂ ਸਰਵਣ ਕੀਤੀਆਂ। ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਉਣਾ ਹੋਇਆ, ਉਸ ਵੇਲੇ ਸੰਸਾਰ ਦਾ ਕੀ ਹਾਲ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਉਸ ਵੇਲੇ ਦਾ ਹਾਲਾਤ ਲਿਖਦੇ ਹੈ। ਕਲ ਆਈ ਕੁੱਤੈ ਮੋਹੀ, ਖਾਜ ਹੋਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕੋ ਖਾਈ। ਔਰ ਇਸੇ ਬਚਨ ਨੂੰ ਬਾਣੀ ਵਿੱਚ ਇਉਂ ਲਿਖਿਆ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਬ੍ਰਾਹਮਣ ਨਾਵੈ ਜੀਆਂ ਘਾਏ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਜੋਗੀ ਜੁਗਤ ਨ ਜਾਣੈ ਬੰਧ, ਤੀਨੇ ਉਜਾੜੇ ਕਾ। ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਤਿੰਨਾਂ ਨੇ ਸੰਸਾਰ ਨੂੰ ਉਜਾੜਨਾ ਕੀਤਾ। ਸੰਸਾਰ ਨੂੰ ਕਾਇਮ ਰੱਖਣ ਦੇ ਲਈ ਚਾਰ ਪਿੱਲਰ ਆ। ਧਰਮ ਦਾ ਹੈ, ਗ੍ਰਹਿਸਤੀ ਜੀਵਨ ਦਾ ਹੈ, ਰਾਜਨੀਤੀ ਦਾ ਹੈ। ਗੁਰੂ ਪਿਆਰਿਓ, ਲਗਭਗ ਇਹ ਸਾਰੇ ਹੀ ਪਿੱਲਰ ਖਤਮ ਹੋ ਚੁੱਕੇ ਸੀ। ਧਰਤੀ ਨੇ ਪੁਕਾਰ ਕੀਤੀ ਕਿ ਮੇਰੇ ਚਾਰ ਪੈਰ ਸਨ ਧਰਮ ਦੇ, ਜਿਨ੍ਹਾਂ ਵਿੱਚੋਂ ਤਿੰਨ ਟੁੱਟ ਚੁੱਕੇ ਆ, ਇੱਕੋ ਹੀ ਰਹਿ ਗਿਆ। ਮਤਲਬ ਦੁਨੀਆ ਇੱਕੇ ਪੈਰ ਤੇ ਹੋ ਗਈ ਹੈ। ਵਿਸ਼ੇ ਵਿਕਾਰਾਂ ਤੇ, ਮਾਇਆ ਦੀ ਇਕੱਤਰਤਾ ਕਰਨ ਤੇ ਹੋਰ ਇਹਨਾਂ ਪਾਸੇ ਚੱਲ ਪਈ ਹੈ। ਨਾ ਲੋਕਾਂ ਵਿੱਚ ਧਰਮ ਹੈ, ਨਾ ਰਾਜਨੀਤਿਕ ਲੋਕ ਚੰਗੇ ਰਹਿ ਗਏ ਹਨ।
ਕਾਜੀ ਜੱਜ ਨੂੰ ਕਹਿੰਦੇ, ਆਪਣੇ ਜੱਜ ਹੁੰਦਾ, ਮੁਸਲਮਾਨਾਂ ਦਾ ਕਾਜੀ ਹੁੰਦਾ। ਉਹ ਗੁਰੂ ਪਿਆਰਿਓ ਜੇ ਨਿਆਂ ਕਰਦਾ ਤਾਂ ਉਹ ਵੀ ਜਿਹੜਾ ਉਹਨੂੰ ਵੱਢੀ ਦੇ ਦਿੰਦਾ ਉਸ ਦੇ ਪੱਖ 'ਚ ਫੈਸਲਾ ਕਰਦਾ। ਅੱਜ ਵੀ ਇਹ ਚੱਲਦਾ। ਔਰ ਜਦੋਂ ਸੰਸਾਰ ਦੀ ਐਸੀ ਹਾਲਤ ਵੇਖੀ, ਜਿਹੜਾ ਬ੍ਰਾਹਮਣ ਸੀ ਧਰਮ ਦਾ ਮੁਖੀ, ਉਹਦੇ ਵਾਸਤੇ ਵੀ ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਬ੍ਰਾਹਮਣ ਵੇਦਾਂ ਗ੍ਰੰਥਾਂ ਦੇ ਗਲਤ ਅਰਥ ਕਰਕੇ ਸੰਸਾਰ ਨੂੰ, ਕਿਉਂਕਿ ਪਰਜਾ ਅੰਧੀ ਗਿਆਨ ਬਿਨ ਦੁਨੀਆ ਨੂੰ ਗਿਆਨ ਨਹੀਂ ਸੀ, ਕੂੜ ਸਤ ਮੁਖੋਂ ਅਲਾਈਏ, ਝੂਠ ਮੂਠ ਬੋਲ ਕੇ ਸੰਸਾਰ ਨੂੰ ਵਰਗਲਾਉਂਦੇ ਸੀ, ਲੁੱਟਦੇ ਸੀ। ਬ੍ਰਾਹਮਣ ਨਾਵੈ ਜੀਆਂ ਘਾਏ, ਘਾਉਣਾ ਹੁੰਦਾ ਮਾਰਨਾ, ਲੁੱਟਣਾ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਇਹ ਸਾਰੇ ਹੀ ਸੰਸਾਰ ਨੂੰ ਲੁੱਟਣ ਤੇ ਲੱਗੇ ਹੋਏ ਸੀ, ਉਜਾੜਨ ਤੇ ਲੱਗੇ ਹੋਏ ਸੀ। ਉਸ ਵੇਲੇ ਫਿਰ ਜਿਵੇਂ ਸੰਸਾਰ ਦੇ ਵਿੱਚ ਕਹਿੰਦੇ ਆ ਕਿ ਧਰਤੀ ਦੇ ਹੇਠਾਂ ਕੋਈ ਬਲਦ ਹੈ, ਉਹ ਰੋਇਆ। ਹੁਣੇ ਸਿੱਖਾਂ ਬੱਚਿਆਂ ਨੇ ਉਹਦੇ ਵਿੱਚ ਸ਼ਬਦ ਵਿਚਾਰ ਸੀਗਾ ਕਿ ਧਰਤੀ ਦੇ ਉਠੇਰਾਂ ਜਿਹੜਾ ਬਲਦ ਹੈ ਉਹ ਰੋਇਆ, ਮਤਲਬ ਉਹ ਨਹੀਂ ਰੋਇਆ, ਥੱਲੇ ਕੋਈ ਬਲਦ ਨਹੀਂ ਹੈ। ਬਾਬਾ ਜੀ ਕਹਿੰਦੇ ਅਸਲ ਵਿੱਚ ਧਰਮ ਹੈ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਦਿਨ ਸੂਤ। ਜੋ ਧਰਮ ਦੇ ਵਿੱਚ ਕੋਈ ਵੀ ਨਾ ਰਿਹਾ ਤੇ ਉਸ ਵੇਲੇ ਅਕਾਲ ਪੁਰਖ ਦੇ ਕੋਲ ਪੁਕਾਰਾਂ ਗਈਆਂ, ਕਲ ਤਾਰਨ ਗੁਰੂ ਨਾਨਕ ਆਇਆ। ਫਿਰ ਉਹ ਅਕਾਲ ਪੁਰਖ ਗੁਰੂ ਨਾਨਕ ਦੇ ਰੂਪ ਦੇ ਵਿੱਚ ਮਾਤ ਲੋਕ ਦੇ ਵਿੱਚ 1469 ਈਸਵੀ ਨੂੰ ਮਹਿਤਾ ਕਲਿਆਣ ਦਾਸ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਗ੍ਰਹਿ ਅਵਤਾਰ ਧਾਰਦੇ ਆ। ਜਨਮ ਤੋਂ ਹੀ ਉਹਨਾਂ ਦੇ ਅਨੋਖੇ ਕੌਤਕ ਸਨ, ਬਚਪਨ ਤੋਂ ਹੀ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਦਾਈ ਦੌਲਤਾਂ ਜਿਸ ਵੇਲੇ ਉਹ ਸੇਵਾ ਕਰ ਰਹੀ ਹੈ ਮਾਤਾ ਜੀ ਦੇ ਹਜ਼ੂਰ, ਔਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਜਨਮ ਲਿਆ ਤੇ ਉਸੇ ਵੇਲੇ ਇਸ ਦੌਲਤਾਂ ਤੇ ਐਸਾ ਪ੍ਰਕਾਸ਼ ਪਿਆ, ਉਹਦੇ ਨੇਤਰ ਗੁਰੂ ਪਿਆਰਿਓ ਤਕੜੇ ਹੋ ਗਏ, ਦੇਖਣ ਲੱਗੇ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਜਦ ਵੱਡੇ ਹੋਏ, ਸਕੂਲੇ ਪੜ੍ਹਨ ਪਾਇਆ ਹੈ, ਤਾਂ ਪੰਡਤ ਹਰਦਿਆਲ ਕਹਿੰਦਾ ਹੈ, ਪੰਡਤ ਹਰਦਿਆਲ ਕਹਿੰਦਾ ਹੈ ਮਹਿਤਾ ਕਾਲੂ ਜੀ ਨੂੰ ਕਿ ਆਪ ਜੀ ਦਾ ਪੁੱਤਰ ਤਾਂ ਪਰਮੇਸ਼ਰ ਦਾ ਸਰੂਪ ਹੈ, ਇਹ ਅਕਾਲ ਪੁਰਖ ਦਾ ਰੂਪ ਹੈ, ਇਹ ਸਾਰੀ ਦੁਨੀਆ ਨੂੰ ਤਾਰਨ ਆਇਆ, ਇਸੇ ਕਰਕੇ ਇਹਨਾਂ ਦੇ ਨਾਮ ਦੇ ਨਾਲ ਨਾਨਕ ਦੇ ਨਾਲ ਕੁਝ ਵੀ ਨਹੀਂ ਲਾਉਣਾ। ਜਿਸ ਵੇਲੇ ਪੰਡਤ ਹਰਦਿਆਲ ਨੇ ਨਾਮ ਰੱਖਿਆ ਹੈ ਤਾਂ ਮਹਿਤਾ ਜੀ ਪੁੱਛਦੇ ਆ ਕਿ ਇਹਨਾਂ ਦੇ ਨਾਮ ਦੇ ਨਾਲ ਕੋਈ ਰਾਮਦੇਵ ਆਦਿ ਲਾਓ। ਤਾਂ ਪੰਡਤ ਹਰਦਿਆਲ ਜੀ ਕਹਿੰਦੇ ਇਹਨਾਂ ਦੇ ਨਾਮ ਦੇ ਨਾਲ ਜਿਵੇਂ ਦੁਨੀਆ ਠੀਕ ਸਮਝੇਗੀ, ਆਪਣੇ ਤਖੱਲਸ ਲਾ ਲਵੇਗੀ, ਇਸ ਸ੍ਰਿਸ਼ਟੀ ਦਾ ਮਾਲਕ ਹੈ। ਔਰ ਭੱਟਾਂ ਨੇ ਵੀ ਬਾਣੀ ਵਿੱਚ ਕਹਿ ਦਿੱਤਾ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਮਾਨੋ ਜਿਵੇਂ ਪਰਮੇਸ਼ਰ ਆਪਣੀ ਬਣਾਈ ਹੋਈ ਸ੍ਰਿਸ਼ਟੀ ਵਿੱਚ ਗੇੜਾ ਮਾਰਨ ਆਇਆ। ਇੱਕ ਜ਼ਿਮੀਂਦਾਰ ਖੇਤ ਗੇੜਾ ਮਾਰਨ ਜਾਂਦਾ ਨਾ ਆਪਣੀ ਫਸਲ ਦੀ ਸੰਭਾਲ ਕਰਨ ਲਈ। ਇਹ ਸ੍ਰਿਸ਼ਟੀ ਪਰਮੇਸ਼ਰ ਦੀ ਬਣਾਈ ਹੋਈ ਹੈ, ਜਦੋਂ ਇਹਦੇ ਵਿੱਚ ਘਾਟ ਆ ਗਈ, ਜਦੋਂ ਵਿਸ਼ੇ ਵਿਕਾਰਾਂ ਦਾ ਨਦੀਨ ਪੈਦਾ ਹੋ ਗਿਆ, ਉਸ ਨੂੰ ਖਤਮ ਕਰਨ ਲਈ ਉਸ ਪਰਮੇਸ਼ਰ ਨੂੰ ਨਾਨਕ ਜੀ ਦੇ ਰੂਪ ਵਿੱਚ ਆਉਣਾ ਪਿਆ। ਭਾਵੇਂ ਕਿ ਇੱਥੇ ਆ ਕੇ ਸਤਿਗੁਰੂ ਨਾਨਕ ਜੀ ਨੇ ਕਿਤੇ ਵੀ ਆਪਣੇ ਆਪ ਨੂੰ ਰੱਬ ਨਹੀਂ ਕਿਹਾ, ਆਪਣੇ ਆਪ ਨੂੰ ਉਸ ਸੂਖਮ ਸ਼ਕਤੀ ਦਾ ਜੋ ਸਾਰੇ ਸੰਸਾਰ ਵਿੱਚ ਸਮਾਈ ਹੋਈ ਹੈ ਉਹਦਾ ਸ਼ਾਇਰ, ਉਹਦਾ ਕਵੀ ਕਿਹਾ। ਨਾਨਕ ਸ਼ਾਇਰ ਏਵ ਕਹਿਤ ਹੈ। ਤਾਂ ਇਸ ਤਰ੍ਹਾਂ ਗੁਰੂ ਪਿਆਰੋ ਸਤਿਗੁਰਾਂ ਨੇ ਇੱਥੇ ਆਪਣੇ ਆਪ ਨੂੰ ਕਿਤੇ ਵੀ ਰੱਬ ਨਹੀਂ ਦਿਖਾਇਆ, ਪਰ ਉਹ ਖੁਦ ਹੀ ਸਨ ਪਰਮੇਸ਼ਰ ਆਪ। ਪਰ ਜਿਹੋ ਜਿਹਾ ਸਾਨੂੰ ਬਣਾਉਣਾ ਚਾਹੁੰਦੇ ਸੀ, ਉਹੋ ਜਿਹਾ ਉਹਨਾਂ ਨੇ ਸੰਸਾਰ ਵਿੱਚ ਆ ਕੇ ਰੋਲ ਕੀਤਾ। ਜਗ੍ਹਾ ਜਗ੍ਹਾ ਤੇ ਜਾ ਕੇ ਸੰਸਾਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਚਾਰ ਉਦਾਸੀਆਂ ਲਾਈਆਂ। ਜਦ ਪੰਡਤ ਗੋਪਾਲ ਕੋਲ ਜਾਂਦੇ ਆ, ਪਾਂਧੇ ਗੋਪਾਲ ਕੋਲ, ਤਾਂ ਉਹ ਪਾਂਧੇ ਗੋਪਾਲ ਨੇ ਜਦ ਪੜ੍ਹਾਇਆ, ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਪਾਂਧਾ ਜੀ ਇਸ ਨੂੰ ਪੜ੍ਹਨ ਦਾ ਕੀ ਫਾਇਦਾ, ਮੈਨੂੰ ਉਹ ਪੜ੍ਹਾਓ ਕਿ ਸਾਡੇ ਫੰਦੇ ਕੱਟੇ ਜਾਣ, ਫਾਹੇ ਕੱਟੇ ਜਾਣ। ਪੰਡਤ ਗੋਪਾਲ ਕਹਿਣ ਲੱਗਿਆ ਵੀ ਉਹ ਕੀ ਪੜ੍ਹਾਵਾਂ ਮੈਂ ਤੈਨੂੰ, ਤੂੰ ਪਟਵਾਰੀ ਦਾ ਪੁੱਤਰ ਹੈ, ਤੇਰੇ ਲਈ ਏਕਾ ਦੂਆ ਗਿਣਤੀ ਪਹਾੜੇ ਔਰ ਜਿਹੜਾ ਹੈ ਸੰਖਿਆ ਔਰ ਅੱਖਰ, ਇਹਨਾਂ ਦਾ ਗਿਆਨ ਜ਼ਰੂਰੀ ਹੈ। ਤਾਂ ਉਸ ਵੇਲੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਨਹੀਂ, ਮੈਨੂੰ ਉਹ ਪੜ੍ਹਾ ਜਿਹਦੇ ਨਾਲ ਇਹ ਸ੍ਰਿਸ਼ਟੀ ਦੇ ਵਿੱਚ ਕੋਈ ਚੰਗੇ ਗੁਣ ਪੈਦਾ ਹੋਣ। ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਜਗ੍ਹਾ ਜਗ੍ਹਾ ਤੇ ਜਾ ਕੇ ਗਿਆਨ ਦਿੱਤਾ। ਪੰਡਤ ਗੋਪਾਲ ਨੇ ਵੀ ਮਹਿਤਾ ਜੀ ਨੂੰ ਕਿਹਾ ਕਿ ਮਹਿਤਾ ਜੀ, ਤੁਹਾਡਾ ਪੁੱਤਰ ਤਾਂ ਪਹਿਲਾਂ ਹੀ ਪੜ੍ਹਿਆ ਪੜ੍ਹਾਇਆ ਹੈ, ਇਸ ਨੂੰ ਪੜ੍ਹਾਉਣ ਦੇ ਖਿਆਲਾਂ ਵਿੱਚ ਨਾ ਪਾਓ।
ਇਸੇ ਤਰ੍ਹਾਂ ਹੀ ਜਿਸ ਵੇਲੇ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਜਨੇਊ ਦੀ ਰਸਮ ਦਾ ਸਮਾਂ ਆਉਂਦਾ ਹੈ, ਮਹਿਤਾ ਕਾਲੂ ਜੀ ਰੀਤੀ ਰਿਵਾਜ ਮੁਤਾਬਕ ਪੰਡਤ ਹਰਦਿਆਲ ਨੂੰ ਬੁਲਾਉਂਦੇ ਹੈ ਕਿ ਸਾਡੇ ਪੁੱਤਰ ਦੇ ਵੀ ਧਰਮ ਦੇ ਵਿੱਚ ਲਿਆਉਣ ਵਾਸਤੇ ਜਨੇਊ ਪਾਇਆ ਜਾਵੇ। ਸਾਰਾ ਤਿਆਰੀ ਕੀਤੀ ਗਈ, ਸਮਾਗਮ ਰਚਿਆ ਗਿਆ, ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਨਿਵਾਸੀ, ਪੰਡਤ ਹਰਦਿਆਲ ਤੇ ਉਹਦੇ ਨਾਲ ਹੋਰ ਕਈ ਪੰਡਤ ਆਏ। ਜਿਸ ਵੇਲੇ ਸਾਰੀ ਤਿਆਰੀ ਕਰਕੇ ਉਧਰ ਲੰਗਰ ਬਣਿਆ, ਵੱਡਾ ਸਮਾਗਮ ਹੈ ਕਿਉਂਕਿ ਵੱਡਾ ਘਰ ਹੈ ਇਹ। ਰਾਏ ਬੁਲਾਰ ਜੋ ਮੌਕੇ ਦਾ ਰਾਜਾ ਹੈ ਗੁਰੂ ਪਿਆਰਿਓ, ਉਹਨਾਂ ਦੇ ਪਟਵਾਰੀ ਹੈ ਮਹਿਤਾ ਕਾਲੂ ਜੀ, ਇਸ ਕਰਕੇ ਵੱਡਾ ਸਮਾਗਮ ਰਚਿਆ ਗਿਆ। ਤੇ ਜਿਸ ਵੇਲੇ ਸਮਾਗਮ ਦੇ ਵਿੱਚ ਤਿਆਰੀ ਹੋਈ ਤੇ ਸੱਦਿਆ, ਕਹਿੰਦੇ ਬੁਲਾਓ ਪੁੱਤਰ ਨਾਨਕ ਨੂੰ। ਕਹਿੰਦੇ ਨਾਨਕ ਜੀ ਕੋਲ ਆਏ, ਕਹਿੰਦੇ ਲਓ ਬਈ ਜਨੇਊ ਪਾਈ। ਗੁਰੂ ਨਾਨਕ ਜੀ ਨੇ ਰੋਕਤਾ, ਕਹਿੰਦੇ ਨਹੀਂ, ਇਹ ਕਾਹਦੇ ਵਾਸਤੇ ਹੈ? ਕਹਿੰਦੇ ਇਹਨੂੰ ਕਹਿੰਦੇ ਆ ਬੰਦਾ ਧਰਮੀ ਬਣ ਜਾਂਦਾ ਹੈ ਔਰ ਰਸੋਈ ਵਿੱਚ ਜਾਣ ਜੋਗਾ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਫਿਰ ਮੇਰੀ ਮਾਤਾ ਦੇ ਕਿਉਂ ਨਹੀਂ ਪਾਇਆ, ਮੇਰੀ ਵੱਡੀ ਭੈਣ ਦੇ ਕਿਉਂ ਨਹੀਂ ਪਾਇਆ? ਤਾਂ ਗੁਰੂ ਪਿਆਰਿਓ ਜਿਸ ਤਰ੍ਹਾਂ ਕਰਮਕਾਂਡ ਚੱਲਦੇ ਸਨ, ਪੰਡਤ ਹਰਦਿਆਲ ਕਹਿੰਦਾ ਕਿ ਇਸਤਰੀ ਇਸ ਦੇ ਯੋਗ ਨਹੀਂ ਹੈ। ਪਾਤਸ਼ਾਹ ਕਹਿੰਦੇ ਫਿਰ ਮੈਂ ਵੀ ਨਹੀਂ ਪਾਉਣਾ। ਉੱਥੇ ਫਿਰ ਪੰਡਤ ਹਰਦਿਆਲ ਪੁੱਛਦਾ ਕਿ ਫਿਰ ਦੱਸੋ ਕਿਹੜਾ ਜਨੇਊ ਚਾਹੀਦਾ? ਕਹਿੰਦੇ ਉਹ ਪਾ ਜਿਹੜਾ ਖਰਾਬ ਨਾ ਹੋਵੇ। ਇਹ ਜਨੇਊ ਪਾਇਆ ਤਾਂ ਮਨੁੱਖ ਜਿਹੜਾ ਬਦਲਿਆ ਨਹੀਂ, ਇਹਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਮਨੁੱਖ ਜਿਹੜਾ ਹੈ ਇਹ ਜਨੇਊ ਨੂੰ ਪਾ ਕੇ ਵੀ ਆਪਣੇ ਸੁਭਾਅ ਨੂੰ ਬਦਲਦਾ ਨਹੀਂ, ਇਸ ਕਰਕੇ ਇਹ ਜਨੇਊ ਮੈਂ ਨਹੀਂ ਪਾਉਣਾ। ਉੱਥੇ ਆਸਾ ਦੀ ਵਾਰ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਉਚਾਰਨ ਕੀਤੇ ਫਿਰ ਕਿ ਜਿਸ ਵੇਲੇ ਇਹ ਮਨੁੱਖ ਜਨੇਊ ਪਾ ਲੈਂਦਾ ਫਿਰ ਵੀ ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਗੋਲੀਆਂ, ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਜੀ ਨਾਲ, ਤੱਗ ਕਪਾਹੋਂ ਕੱਤੀਐ ਬਾਹਮਣ ਵੱਟੈ ਆਏ, ਕੋਹੇ ਬੱਕਰਾ ਰਿੰਨ ਖਾਇਆ, ਸਭ ਕੋ ਆਖੈ ਪਾਏ, ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ, ਨਾਨਕ ਤੱਗ ਨ ਟੁੱਟੇ ਜੇ ਤੱਗ ਹੋਵੇ ਜੋਰ। ਤੱਗ ਦਾ ਮਤਲਬ ਕੰਟਰੋਲ, ਆਪਣੇ ਜੀਵਨ ਤੇ ਕੰਟਰੋਲ, ਮਨ ਜੀਤੇ ਜਗ ਜੀਤ ਦਾ ਸੁਨੇਹਾ ਪਾਤਸ਼ਾਹ ਨੇ ਦਿੱਤਾ ਸੰਸਾਰ ਨੂੰ। ਪਾਤਸ਼ਾਹ ਉੱਥੇ ਪੰਡਤ ਨੂੰ ਕਹਿੰਦੇ ਆ ਔਰ ਸਾਨੂੰ ਵੀ ਇਹ ਗਿਆਨ ਦਿੰਦੇ ਆ, ਤੱਗ ਨ ਪੈਰੀ, ਤੱਗ ਨ ਹੱਥੀ, ਤੱਗ ਨ ਜਿਹਵਾ, ਤੱਗ ਨ ਅੱਖੀ। ਨਾ ਪੈਰਾਂ ਤੇ ਕੰਟਰੋਲ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਨਾ ਹੱਥਾਂ ਤੇ ਕੰਟਰੋਲ ਹੈ ਕੀ ਕਰਨਾ ਕੀ ਨਹੀਂ ਕਰਨਾ, ਨਾ ਰਸਨਾ ਤੇ ਜੀਭ ਤੇ ਕੰਟਰੋਲ ਹੈ ਕੀ ਬੋਲਣਾ ਕੀ ਖਾਣਾ ਹੈ, ਨਾ ਅੱਖਾਂ ਤੇ ਕੰਟਰੋਲ ਹੈ ਕੀ ਦੇਖਣਾ ਕੀ ਨਹੀਂ ਦੇਖਣਾ।
ਵੇ ਤੱਗਾ ਆਪੇ ਵਤੈ, ਇਹਦੇ ਆਪ ਦਾ ਕੰਟਰੋਲ ਨਹੀਂ। ਤੱਗ ਦਾ ਮਤਲਬ ਜਨੇਊ, ਤੱਗ ਦਾ ਮਤਲਬ ਕੰਟਰੋਲ, ਤੱਗ ਦਾ ਮਤਲਬ ਉਸੇ ਤਰ੍ਹਾਂ ਜਿਵੇਂ ਕੋਈ ਗੱਡੀ ਬਹੁਤ ਸੋਹਣੀ ਹੋਵੇ, ਬੜੀ ਕੀਮਤੀ ਹੋਵੇ, ਪਰ ਉਹਦੇ ਬ੍ਰੇਕ ਫੇਲ ਹੋਣ, ਕਹੋ ਸਤਨਾਮ ਸੀ, ਤਾਂ ਉਹ ਗੱਡੀ ਨਾ ਆਪ ਕੰਮ ਦੀ ਹੈ ਤੇ ਨਾ ਚਲਾਉਣ ਵਾਲੇ ਦੇ ਕੰਮ ਦੀ। ਇਸੇ ਤਰ੍ਹਾਂ ਹੀ ਸਾਡਾ ਜੀਵਨ ਨਾ ਸਾਡੇ ਕੰਮ ਦਾ ਹੈ, ਨਾ ਸੰਸਾਰ ਦੇ ਕੰਮ ਦਾ, ਜੇ ਇਹਦੇ ਵਿੱਚ ਤੱਗ ਨਹੀਂ ਹੈ, ਭਾਵ ਕੰਟਰੋਲ ਨਹੀਂ। ਤਾਂ ਪੰਡਤ ਹਰਦਿਆਲ ਫਿਰ ਪੁੱਛਦਾ, ਫਿਰ ਕੈਸਾ ਜਨੇਊ ਪਾਈਏ? ਛੇਵੇਂ ਪਾਤਸ਼ਾਹ ਨੇ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹੋ ਜਿਹੇ ਗੁਣ ਜਿਹੜੇ ਹਨ ਮਨੁੱਖ ਦੇ ਵਿੱਚ ਭਰੋ, ਲੋਕਾਂ ਨੂੰ ਇਹਨਾਂ ਗੁਣਾਂ ਦਾ ਗਿਆਨ ਦਿਓ ਤਾਂ ਕਿ ਇਹਨਾਂ ਦਾ ਜੀਵਨ ਸੁਧਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਦੀ ਹਾਲਤ ਜਦੋਂ ਵੇਖੀ, ਭਾਰਤ ਦੀ ਖਾਸ ਕਰਕੇ, ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਕੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ। ਨਾ ਪਰਜਾ ਨੂੰ ਗਿਆਨ ਸੀ ਤੇ ਨਾ ਹੀ ਇਹਨਾਂ ਨੂੰ ਚਲਾਉਣ ਵਾਲੇ ਰਾਜਨੀਤੀ ਵਾਲੇ ਜਾਂ ਧਰਮ ਵਾਲੇ ਉਹਨਾਂ ਨੂੰ ਗਿਆਨ ਦੇ ਕੇ ਰਾਜੀ ਸੀ। ਜਿਵੇਂ ਪੰਡਤ ਨੇ ਸਾਰਿਆਂ ਨੂੰ ਸ਼ੂਦਰ ਕਹਿ ਕੇ ਧਾਰਮਿਕ ਗ੍ਰੰਥਾਂ ਤੋਂ ਦੂਰ ਰੱਖਿਆ, ਪਰ ਗੁਰੂ ਨਾਨਕ ਨੇ ਕਿਹਾ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਡਾ ਉਪਦੇਸ਼ ਸਾਰਿਆਂ ਵਾਸਤੇ ਸਾਂਝਾ। ਐਸੀ ਹਾਲ ਦੁਨੀਆ ਦੀ ਹੋ ਚੁੱਕੀ ਸੀ, ਭਈ ਗਲਾਨੀ ਜਗਤ ਵਿੱਚ ਚਾਰ ਵਰਨ ਚਾਰ ਆਸ਼ਰਮ ਪਾਏ ਉਹਨਾਂ ਪੰਡਤਾਂ ਨੇ, ਬ੍ਰਾਹਮਣਾਂ ਨੇ, ਜੋ ਆਪਣੇ ਆਪ ਨੂੰ ਧਰਮ ਦੇ ਮੁਖੀ ਕਹਾਉਂਦੇ ਸੀ, ਦੁਨੀਆ ਨੂੰ ਪਾੜ ਦਿੱਤਾ। ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅੰਗਰੇਜ਼ਾਂ ਤੋਂ ਹੀ ਨਹੀਂ ਆਈ, ਬ੍ਰਾਹਮਣਾਂ ਨੇ ਵੀ ਇਸ ਨੀਤੀ ਨੂੰ ਪਹਿਲਾਂ ਇੱਥੇ ਦੁਨੀਆ ਵਿੱਚ, ਭਾਰਤ ਵਿੱਚ ਵਰਤਿਆ। ਔਰ ਗੁਰੂ ਪਿਆਰਿਓ, ਇਸ ਤਰ੍ਹਾਂ ਉਧਰ ਮੁਸਲਮਾਨਾਂ ਦੇ ਵਿੱਚ ਵੀ ਇਹ ਤਰ੍ਹਾਂ ਤਰ੍ਹਾਂ ਦੀਆਂ ਮੱਤਾਂ ਪੈਦਾ ਹੋ ਗਈਆਂ। ਬਹੁ ਵਾਟੀ ਜਗ ਚੱਲੀਆ ਤਬ ਹੀ ਭਏ ਮੁਹੰਮਦ ਯਾਰਾ, ਕੌਮ 72 ਸੰਗ ਕਰ। ਉਹਨਾਂ ਨੇ ਵੀ 72 ਹਿੱਸਿਆਂ ਵਿੱਚ ਆਪਣੀ ਕੌਮ ਨੂੰ ਵੰਡ ਦਿੱਤਾ। ਤਾਂ ਗੁਰੂ ਪਿਆਰਿਓ, ਜਦੋਂ ਐਸੀ ਹਾਲ ਦੁਨੀਆ ਵਿੱਚ ਹੋ ਜਾਵੇ, ਫਿਰ ਧਰਮ ਨੂੰ ਕੌਣ ਸੰਭਾਲਦਾ ਹੈ? ਜਿਵੇਂ ਅੱਜ ਵੀ ਅਸੀਂ ਦੇਖਦੇ ਹਾਂ, ਲਗਭਗ 2014-15 ਤੋਂ ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋ ਰਹੀ ਹੈ, ਹੋਰ ਵੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ। ਇਹ ਕਦੋਂ ਹੁੰਦੀ ਹੈ? ਭਾਈ ਗੁਰਦਾਸ ਜੀ ਲਿਖਦੇ ਹਨ, ਜੁਗ ਗਰਦੀ ਜਬ ਹੋਗਾ ਉਲਟੇ ਜੁਗ ਕਿਆ ਹੋਏ ਵਰਤਾਰਾ। ਜਦੋਂ ਸੰਸਾਰ ਦੇ ਵਿੱਚ ਜੁਗ ਗਰਦੀ ਫੈਲਦੀ ਹੈ, ਭਾਵ ਧਰਮ ਖਤਮ ਹੋ ਜਾਂਦਾ ਲੋਕਾਂ ਦੇ ਵਿੱਚੋਂ, ਉਠੇ ਗਲਾਨੀ ਜਗਤ ਵਿੱਚ ਵਰਤੈ, ਭਾਵ ਭ੍ਰਿਸ਼ਟ ਸੰਸਾਰਾ, ਸੰਸਾਰ ਭ੍ਰਿਸ਼ਟ ਹੋ ਜਾਂਦਾ ਹੈ, ਇੱਕ ਦੂਜੇ ਤੋਂ ਨਫ਼ਰਤ ਪੈਦਾ ਕਰਨ ਲੱਗ ਜਾਂਦੀ ਹੈ ਦੁਨੀਆ। ਵਰਨਾ ਵਰਨਨ ਭਾਵਨੀ, ਚਾਰ ਵਰਨਾਂ ਦੇ ਵਿੱਚ ਲੋਕਾਂ ਨੂੰ ਵੰਡ ਦਿੱਤਾ, ਚਾਰ ਹਿੱਸਿਆਂ ਵਿੱਚ ਵੰਡ ਦਿੱਤਾ, ਇੱਕ ਦੂਜੇ ਨੂੰ ਚੰਗਾ ਨਹੀਂ ਸਮਝਦੇ। ਖੈ ਖੈ। ਤਾਂ ਗੁਰੂ ਪਿਆਰਿਓ, ਇਸ ਤਰ੍ਹਾਂ ਸਾਰਾ ਸੰਸਾਰ ਜਿਹੜਾ ਹੈ, ਸ੍ਰਿਸ਼ਟੀ ਜਿਹੜੀ ਹੈ, ਬੜੀ ਦੁਖੀ ਸੀ। ਉਸ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਵਿੱਚ ਆ ਕੇ ਜਨਮ ਧਾਰਿਆ ਔਰ ਜਦੋਂ ਹੀ ਸੰਸਾਰ ਵਿੱਚ ਆਇਆ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਆਪ ਗੁਰੂ ਨਾਨਕ ਦਾ ਰੂਪ ਧਾਰ ਕੇ ਦੁਨੀਆ ਵਿੱਚ ਆਏ, ਚਰਨ ਧੋਏ ਰਹਿਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਫਿਰ ਜਿੱਥੇ ਲੋਕ ਸਿਰ ਨੂੰ ਵੱਡਾ ਸਮਝਦੇ ਸੀ, ਦਿਮਾਗ ਨੂੰ, ਉੱਥੇ ਪੈਰਾਂ ਦੇ ਉੱਤੇ ਪਾਇਆ, ਭਾਵ ਨਿਮਰਤਾ ਸਿਖਾਈ। ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ। ਜਿੱਥੇ ਰੱਬ ਨੂੰ ਅਲੱਗ-ਅਲੱਗ ਮੰਨਿਆ ਗਿਆ ਸੀ, ਉੱਥੇ ਇੱਕ ਰੱਬ ਦਾ ਸੁਨੇਹਾ ਦਿੱਤਾ। ਰਾਣਾ ਰੰਕ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਸਭ ਨੂੰ ਇੱਕ ਦੂਜੇ ਦਾ ਸਤਿਕਾਰ ਕਰਨ ਦਾ ਗਿਆਨ ਦਿੱਤਾ। ਖੈਰ ਵਿਚਾਰਾਂ ਇੱਥੇ ਰੋਕਦੇ ਹਾਂ, ਸਮਾਂ ਸਮਾਪਤੀ ਤੇ ਆ। ਉਲਟਾ ਖੇਲ ਕਰਮ ਦਾ ਪੈਰਾਂ ਉੱਪਰ ਸੀਸ ਨਿਵਾਇਆ। ਜਿੱਥੇ ਲੋਕ ਨਿਮਰਤਾ ਛੱਡ ਕੇ ਹੰਕਾਰ ਵਿੱਚ ਵਧ ਚੁੱਕੇ ਸੀ, ਉੱਥੇ ਸੰਸਾਰ ਨੂੰ ਨਿਮਰਤਾ ਦੇ ਵਿੱਚ ਲਿਆਉਣਾ ਕੀਤਾ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ ਤੇ ਸਭ ਨੂੰ ਸੱਚਾ ਮੰਤਰ ਸਤਨਾਮ ਦਾ ਮੰਤਰ ਦੇ ਕੇ ਪਰਮੇਸ਼ਰ ਨਾਲ ਜੋੜਨਾ ਕੀਤਾ। ਕਲ ਤਾਰਨ ਗੁਰੂ ਨਾਨਕ ਆਇਆ। ਇਹ ਕਲਯੁਗ ਦੇ ਭਿਆਨਕ ਸਮੇਂ ਵਿੱਚ ਸ੍ਰਿਸ਼ਟੀ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਆਏ ਔਰ ਉਹਨਾਂ ਦਾ ਬਚਨ, ਉਹਨਾਂ ਦਾ ਗਿਆਨ ਅੱਜ ਵੀ ਸਾਡੇ ਕੋਲ ਸੁਭਾਏਮਾਨ ਹੈ। ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਮਨਰੂਪ ਵਿੱਚ ਆਓ ਸਾਰੇ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਦੀ ਵਿਚਾਰ ਨਾਲ ਜੁੜੀਏ। ਸੁਣਿਆ ਮੰਨਿਆ ਮਨ ਕੀਤਾ ਭਾਉ। ਬਹੁਤ ਬਹੁਤ ਧੰਨਵਾਦ। ਹੁਣ ਅਗਲੇ ਜੋ ਕੀਰਤਨ ਦੇ ਸਮਾਗਮ ਹਨ, ਭਾਈ ਸਾਹਿਬ ਜੀ ਇਸ ਦੇ ਬਾਰੇ ਦੱਸਣਗੇ। ਦਾਸ ਤੋਂ ਬੋਲਦੇ ਅੱਖਰ ਵੱਧ ਘੱਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਰਬੱਤ ਸੰਗਤਾਂ ਨੂੰ, ਸਮੂਹ ਅਕਾਲ ਯੂਨੀਵਰਸਿਟੀ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।